ਹਾਂਜੀ, ਤੇਜ ਸਿੰਘ ਗਰੇਵਾਲ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਤੁਸੀਂ ਅੱਜ ਇੱਥੇ ਪਹੁੰਚੋ ਕੈਂਪ ਤੇ ਗੁਰਦੁਆਰਾ ਸਾਹਿਬ 'ਚ?
ਅੱਜ ਜੀ ਅਸੀਂ ਸਾਡੇ ਮਰਹੂਮ ਜਥੇਦਾਰ ਗੁਰਿੰਦਰਪਾਲ ਸਿੰਘ ਪੱਪੂ ਦੀ ਯਾਦ ਵਿੱਚ ਜਿਹੜਾ ਅੱਜ ਕੈਂਪ ਲਗਾਇਆ ਗਿਆ ਅੱਖਾਂ ਦਾ ਤੇ ਬਾਕੀ ਮੈਡੀਕਲ ਚੈੱਕ ਦਾ, ਉਹਦੇ 'ਚ ਹਾਜ਼ਰੀ ਭਰੀ ਹੈ ਤੇ ਗਗਨ ਉਹਨਾਂ ਨੇ, ਉਹਨਾਂ ਦੇ ਬੇਟੇ ਨੇ ਤੇ ਸਾਰੀ ਇਹਨਾਂ ਦੇ ਸੁਸਾਇਟੀ ਹੈ ਜਿਹੜੀ ਦਸ਼ਮੇਸ਼ ਸੇਵਾ ਸੁਸਾਇਟੀ, ਸਾਰਿਆਂ ਰਲ ਕੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਇਹ ਸਹੀ ਤਰੀਕਾ ਜਥੇਦਾਰ ਪੱਪੂ ਉਹਨਾਂ ਨੂੰ ਯਾਦ ਕਰਨ ਦਾ, ਕਿਉਂਕਿ ਉਹਨਾਂ ਨੇ ਆਪਣਾ ਪੂਰਨ ਜੀਵਨ ਪੰਜਾਬ ਦੀ ਕੌਮ ਦੀ ਸੇਵਾ ਵਿੱਚ ਲਾਇਆ। ਹਮੇਸ਼ਾ ਹਰ ਸੋਸ਼ਲ ਕਾਜ 'ਚ ਵੱਧ ਚੜ੍ਹ ਕੇ ਅੱਗੇ ਹੋਏ ਆ ਉਹ। ਸੋ ਮੇਰੇ ਹਿਸਾਬ ਨਾਲ ਜਿਵੇਂ ਅੱਜ ਤਿੰਨ ਚਾਰ ਸੌ ਪੇਸ਼ੈਂਟ ਨੂੰ ਫ੍ਰੀ ਐਨਕਾਂ ਵੰਡੀਆਂ ਗਈਆਂ, ਦਵਾਈਆਂ ਦੇ ਲੰਗਰ ਲਾਏ ਗਏ, ਔਰਥੋ ਵਾਲਾ ਚੈੱਕਅਪ ਹੋ ਰਿਹਾ ਹੈ। ਸੋ ਇਹ ਐਕਚੁਅਲ ਸੇਵਾ ਕਰਕੇ ਸਮਾਜ ਦੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਰਹੇ ਆ। ਮੇਰੇ ਹਿਸਾਬ ਨਾਲ ਬਹੁਤ ਵਧੀਆ ਉਪਰਾਲਾ ਤੇ ਗੁਰੂ ਸਾਹਿਬ ਇਹਨਾਂ ਨੂੰ ਬਲ ਬਖਸ਼ਣ, ਇਹ ਹਰ ਆਉਂਦੇ ਸਾਲ ਇੱਦਾਂ ਹੀ ਕੈਂਪ ਲਗਾ ਕੇ ਆਪਣੇ ਪਿਤਾ ਦੀ ਯਾਦ ਵਿੱਚ ਸਮਾਜ ਦੀ ਸੇਵਾ ਕਰ ਸਕਣ।
Thank you sir. ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੈ ਜੀ ਗੁਲਸ਼ਨ ਸਿੰਘ ਬੁੱਟਰ।
ਅੱਜ ਸਰ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਗੁਰਦੁਆਰਾ ਸਾਹਿਬ ਵਿੱਚ ਕੈਂਪ ਲਗਾਇਆ ਗਿਆ ਵਾ, ਅੱਜ ਮੈਡੀਕਲ ਕੈਂਪ ਵੀ ਲੱਗਿਆ ਵਾ, ਅੱਖਾਂ ਦਾ ਕੈਂਪ ਵੀ ਲੱਗਿਆ, ਬਹੁਤ ਸਾਰੇ ਕੈਂਪ ਲੱਗੇ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਮੈਂ ਅੱਜ ਕਹਿਣਾ ਚਾਹੁੰਦਾ ਹਾਂ ਕਿ ਅੱਜ ਸਾਡੇ ਬੜੇ ਹੀ ਮਹਾਨ ਗੁਰੂ, ਜੋ ਕਿ ਸਾਡੇ ਲਿਵਿੰਗ ਗੁਰੂ ਨੇ, ਸੁਪਰੀਮ ਕੋਰਟ ਵੀ ਲਾਅ ਕੀਤਾ ਗਿਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਦਿਹਾੜਾ ਕੱਲ੍ਹ ਨੂੰ ਮਨਾਇਆ ਜਾ ਰਿਹਾ ਹੈ। ਉਸ ਦੇ ਸੰਬੰਧ ਵਿੱਚ ਇੱਕ ਤਾਂ ਸ੍ਰੀ ਰਮੇਸ਼ ਜੀ ਵੱਲੋਂ, ਜੋ ਕਿ ਸਪੈਸ਼ਲਿਸਟ ਨੇ, ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ। ਉਸ ਉਹ ਵਿੱਚ ਉਹਦੇ ਵਿੱਚ ਕੋਈ ਤਕਰੀਬਨ ਦੋ ਸੌ ਮਤਲਬ ਵੀਰ ਐਨਕਾਂ ਲੈ ਚੁੱਕੇ ਹਨ। ਦੂਸਰੇ ਪਾਸੇ ਸਾਡੇ ਵੀਰ ਭਾਈ ਗੁਰਿੰਦਰਪਾਲ ਸਿੰਘ ਪੱਪੂ ਤੇ ਉਹਨਾਂ ਦੀ ਟੀਮ ਵੱਲੋਂ।
ਹਾਂਜੀ ਸਰ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਅੱਖਾਂ ਦਾ ਕੈਂਪ ਲਗਾਇਆ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ?
ਵੀਰ ਜੀ, ਮੈਂ ਦੱਸਣਾ ਚਾਹੁੰਦਾ, ਸਾਡੇ ਬੜੇ ਹੀ ਸਤਿਕਾਰਯੋਗ ਔਰ ਸ਼ਹਿਰ ਦੀ ਬੜੀ ਨਾਮਵਰ ਸ਼ਖਸੀਅਤ, ਜਿਨ੍ਹਾਂ ਨੂੰ ਜੇ ਮੈਂ ਇਹ ਵੀ ਗੁਰੂ ਘਰ ਦੇ ਵਿੱਚ ਖੜਾ ਹੋਇਆ ਕਹਿ ਦਿਆਂ ਵੀ ਗਰੀਬਾਂ ਦੇ ਮਸੀਹਾ, ਗਰੀਬਾਂ ਦੀ ਬਾਂਹ ਫੜਨ ਵਾਲੇ, ਜੋ ਪਿਛਲੇ ਸਮੇਂ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀ, ਅਤੀ ਸਤਿਕਾਰਯੋਗ ਸਾਡੇ ਵੀਰ ਗੁਰਿੰਦਰਪਾਲ ਸਿੰਘ ਪੱਪੂ ਵੀਰ ਜੀ, ਤੇ ਇਹਨਾਂ ਦੀ ਮਿੱਠੀ ਯਾਦ ਦੇ ਵਿੱਚ ਉਹਨਾਂ ਦੇ ਸਮੁੱਚੇ ਗਰੁੱਪ ਵੱਲੋਂ ਤੇ ਉਹਨਾਂ ਦੇ ਸੁਪੁੱਤਰਾਂ ਵੱਲੋਂ, ਸਹਿਯੋਗੀਆਂ ਵੱਲੋਂ ਇੱਕ ਐਸਾ ਕੈਂਪ ਲਗਾਇਆ ਗਿਆ ਹੈ ਵੀ ਜਿਹਦੇ ਵਿੱਚ ਇਹ ਕਹਿ ਲਈਏ ਵੀ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਅੱਖਾਂ ਦੀ ਚੈੱਕਅਪ ਹੋ ਰਹੀ ਹੈ ਤੇ ਖੂਨਦਾਨ ਆਪਣਾ ਅੱਖਾਂ ਦੀਆਂ ਜਿਹੜੀਆਂ ਐਨਕਾਂ ਨੇ ਉਹ ਵੀ ਦਿੱਤੀਆਂ ਜਾ ਰਹੀਆਂ ਨੇ। ਮੈਨੂੰ ਬੜੀ ਪਿਆਰੀ ਇੱਕ ਘਟਨਾ ਇੱਥੇ ਆ ਕੇ ਵੀਰਾਂ ਨੇ ਦੱਸੀ ਆ ਔਰ ਮੈਨੂੰ ਚੰਗੀ ਵੀ ਲੱਗੀ। ਮਾਤਾ ਜੀ ਬਿਲਕੁਲ ਲਾਗੇ ਬੈਠੇ ਨੇ, ਉਹ ਕਹਿੰਦੇ ਵੀ ਮੈਨੂੰ ਦੋ ਐਨਕਾਂ ਦਵਾ ਦਿਆ ਜੇ। ਤੇ ਵੀਰ ਜੀ ਕਹਿੰਦੇ ਵੀ ਮਾਤਾ ਜੀ, ਦੋ ਐਨਕਾਂ ਕੀ ਕਰਨੀਆਂ ਨੇ? ਉਹ ਕਹਿੰਦੇ ਮੈਂ ਬਜ਼ੁਰਗ ਹਾਂ, ਕਈ ਵਾਰੀ ਇੱਕ ਐਨਕ ਰੱਖ।
ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਇੱਥੇ ਕੈਂਪ ਲਗਾਇਆ ਗਿਆ ਵਾ, ਇਹ ਕੈਂਪ ਇਹ ਕੀ ਪਰਪਸ ਦੇ ਨਾਲ, ਕਿੰਨੇ ਦਿਨ ਦਾ ਵਾ, ਕਿੱਦਾਂ ਲਗਾਇਆ ਗਿਆ, ਕਿਹੜੇ ਕਿਹੜੇ ਮੈਡੀਕਲ?
ਜੀ, ਅੱਜ ਦਾ ਕੈਂਪ ਜਿਹੜਾ ਲਗਾਇਆ ਗਿਆ ਹੈ doctor Vivek super speciality eye and ear centre ਵੱਲੋਂ, ਇਹ ਅੱਜ ਦਾ ਕੈਂਪ ਸਪੈਸ਼ਲੀ ਉਸ ਪੇਸ਼ੈਂਟਸ ਲਈ ਹੈ ਜਿਨ੍ਹਾਂ ਨੂੰ ਕਾਫੀ ਟਾਈਮ ਤੋਂ ਸ਼ੂਗਰ ਤੇ ਬੀਪੀ ਵਰਗੀਆਂ ਬਿਮਾਰੀਆਂ ਨੇ। ਆਮ ਤੌਰ ਤੇ ਆਪਾਂ ਲੋਕ ਲੋਕਾਂ 'ਚ ਸੁਣਦੇ ਹਾਂ ਕਿ ਜ਼ਿਆਦਾਤਰ ਨਿਗਾਹ ਘੱਟ ਕਾਰਨ ਚਿੱਟਾ ਮੋਤੀਆ ਹੀ ਦੱਸਿਆ ਜਾਂਦਾ ਹੈ ਜਾਂ ਕਾਲਾ ਮੋਤੀਆ ਹੋ ਸਕਦਾ, ਪਰ ਅੱਜ ਕੱਲ੍ਹ ਦੇ ਸਮੇਂ ਵਿੱਚ ਜਦੋਂ ਸ਼ੂਗਰ, ਬੀਪੀ ਵਰਗੀ ਬਿਮਾਰੀਆਂ ਇੰਨੀਆਂ ਜ਼ਿਆਦਾ ਵੱਧ ਗਈਆਂ ਨੇ, ਇਹਨਾਂ ਦਾ ਅਸਰ ਸਰੀਰ ਦੇ ਹੋਰ ਅੰਗਾਂ ਤੇ ਵੀ, ਖਾਸ ਕਰ ਅੱਖਾਂ ਤੇ ਵੀ ਹੁੰਦਾ ਹੈ। ਠੀਕ ਹੈ, ਅੱਜ ਕੱਲ੍ਹ ਤਾਂ ਇਸ ਕੈਂਪ ਨੂੰ ਇਸ ਚੀਜ਼ ਲਈ ਸਮਰਪਿਤ ਕੀਤਾ ਕਿ ਜਿਨ੍ਹਾਂ ਦੀ ਸ਼ੂਗਰ ਬਹੁਤ ਜ਼ਿਆਦਾ ਰਹਿੰਦੀ ਹੋਵੇ ਜਾਂ ਦਵਾਈ ਲੈਣ ਤੇ ਵੀ ਅਨਕੰਟਰੋਲਡ ਹੈਗੀ ਹੈ, ਤਾਂ ਉਹ ਇੱਕ ਵਾਰ ਜ਼ਰੂਰ ਆਪਣੀ ਅੱਖਾਂ ਚੈੱਕ ਕਰਵਾਉਣ, ਕਿਉਂਕਿ ਸ਼ੂਗਰ, ਬੀਪੀ ਦਾ ਅਸਰ ਜੇ ਇੱਕ ਵਾਰ ਅੱਖਾਂ ਤੇ ਆਉਣਾ ਸ਼ੁਰੂ ਹੋ ਜਾਵੇ, ਉਹਨੂੰ ਠੀਕ ਕੀਤਾ ਜਾ ਸਕਦਾ, ਬਿਲਕੁਲ ਕਿਉਰ, ਮਤਲਬ ਜੜ ਜੜ ਤੋਂ ਖਤਮ ਨਹੀਂ ਕੀਤਾ ਜਾ ਸਕਦਾ। ਤਾਂ ਇਸ ਕਰਕੇ
ਡਾਕਟਰ ਸਾਹਿਬ, ਜਿੱਦਾਂ ਕਿ ਬਹੁਤ ਸਾਰੇ ਜਿਹੜੇ ਪੇਸ਼ੈਂਟ ਹੁੰਦੇ ਆ ਜਿਨ੍ਹਾਂ ਨੂੰ ਤਕਰੀਬਨ ਸ਼ੂਗਰ ਦਾ ਹੁੰਦੀ ਹੈ, ਕੋਈ ਹੋਰ ਕਈ ਪ੍ਰੋਬਲਮ, ਹਾਰਟ ਦੀ ਪ੍ਰੋਬਲਮ ਕਈ ਵੀ ਹੁੰਦੀ ਆ, ਕਈ ਵਾਰੀ ਜਿਨ੍ਹਾਂ ਦੇ ਕਾਲਾ ਮੋਤੀ ਆ ਜਾਂਦਾ, ਉਹਦੇ ਕਹਿੰਦੇ ਵੀ ਉਹਨਾਂ ਦੀ ਨਿਗਾਹ ਨਹੀਂ ਜਾਂਦੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ ਜੀ, ਕਾਲੇ ਮੋਤੀਏ ਵਰਗੀ ਜਾਂ ਜਿਹੜੀ ਆ ਸ਼ੂਗਰ ਦੀ ਵੀ ਮੈਂ ਪ੍ਰੋਬਲਮ ਦੱਸੀ ਹੈ, ਇਸ ਬਿਮਾਰੀਆਂ ਦਾ ਸਭ ਤੋਂ ਮਾੜੀ ਗੱਲ ਇਹ ਹੈਗੀ ਹੈ ਕਿ ਇਹਨਾਂ ਦਾ ਬਿਲਕੁਲ ਕਿਉਰ ਨਹੀਂ ਹੈਗਾ, ਇਹਨਾਂ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਇਹ ਜੇ ਇੱਕ ਵਾਰ ਆ ਗਿਆ ਤਾਂ ਹੋਰ ਵਧਣ ਤੋਂ ਰੋਕਿਆ ਜਾ ਸਕਦਾ, ਪਰ ਬਿਲਕੁਲ ਜ਼ੀਰੋ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਇਸ ਪੁਨਰ ਦ੍ਰਿਸ਼ਟੀ ਮੁਹਿੰਮ ਜਿਹੜੀ ਅਸੀਂ ਕਾਫੀ ਟਾਈਮ ਤੋਂ ਚਲਾ ਰਹੇ ਹਾਂ, ਉਹਦੇ ਵਿੱਚ ਇਹੀ ਜਾਗਰੂਕਤਾ ਜਾਗਰੂਕਤਾ ਦਿੱਤੀ ਜਾ ਰਹੀ ਹੈ ਕਿ ਮੇਨ ਆਪਣਾ ਚਿੱਟਾ ਮੋਤੀਆ ਤਾਂ ਠੀਕ ਹੈ, ਪਰ ਇਹਨਾਂ ਵੱਲ ਵੀ ਤਵੱਜੋ ਦੇਣੀ ਚਾਹੀਦੀ ਹੈ, ਕਿਉਂਕਿ ਇੱਕ ਵਾਰ ਜੇ ਨਿਗਾਹ ਘੱਟ ਜਾਏ, ਉਹ ਠੀਕ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਲੋਕਾਂ ਨੂੰ ਚਾਹੀਦਾ ਆਪਣਾ sugar, B P time to time check ਕਰਵਾਉਣ, ਆਪਣੇ ਸ਼ੂਗਰ, ਬੀਪੀ ਵਾਲੇ ਡਾਕਟਰ ਕੋਲ ਜਾ ਕੇ ਜੋ ਵੀ ਮੈਡੀਸਿਨ ਉਹਨਾਂ ਦੀ ਚੱਲ ਰਹੀ ਹੈ ਦਿਖਾਉਂਦੇ ਰਹਿਣ ਤੇ ਇੱਕ ਹੈਲਦੀ ਲਾਈਫ ਸਟਾਈਲ ਜੀਣ, ਤਾਂ ਕਿ ਬਾਰ-ਬਾਰ ਸ਼ੂਗਰ ਨਾ ਵਧਣ ਕਰਕੇ ਅੱਖਾਂ ਤੇ ਅਸਰ ਨਾ ਆਵੇ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।